ਆਸਾ ਮਹੱਲਾ ਤੀਜਾ। ਦੂਜੈ ਭਾਇ ਲੱਗੇ ਦੁਖ ਪਾਇਆ।
ਜਿਹੜੇ ਭਾਈ ਦ્વੈਤ ਭਾਵ 'ਚ ਲੱਗੇ ਹਰ ਵਕਤ ਜੁਦਾਈਗੀ ਪਾਈ ਰੱਖਦੇ ਹੈ, ਫੋਟੀ ਪਾਈ ਰੱਖਦੇ ਹੈ, ਦੂਜੇ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਦੇ ਭਾਵ ਪ੍ਰੇਮ 'ਚ ਲੱਗੇ ਹੈ, ਉਹਨਾਂ ਨੇ ਜੰਮਣ ਮਰਨ ਦਾ ਦੁੱਖ ਹੀ ਪਾਉਣਾ ਕੀਤਾ ਹੈ।
ਬਿਨ ਸਬਦੈ ਬਿਰਥਾ ਜਨਮ ਗਵਾਇਆ।
ਬਿਨਾਂ ਸ਼ਬਦ ਸ਼ਬਦ ਦੀ ਕਮਾਈ ਤੋਂ ਬਗੈਰ ਮਹਾਰਾਜ ਜੀ ਤੋਂ ਜਨਮ ਆਪਦੇ ਨਿਸਫਲ ਗਵਾ ਲਿਆ ਹੈ ਉਹਨਾਂ ਨੇ।
ਸਤਿਗੁਰ ਸੇਵੈ ਸੋਝੀ ਹੋਏ।
ਜੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਟਹਿਲ ਕਰਨ ਤਾਂ ਸੋਝੀ ਸਮਝ ਹੋ ਸਕਦੀ ਹੈ ਪਰਮਾਰਥ ਦੀ। ਦੂਜੇ ਪਾਏ
ਦੂਜੈ ਭਾਇ ਨਾ ਲਾਗੈ ਕੋਇ।
ਫਿਰ ਉਹ ਦ્વੈਤ ਭਾਵ ਜਿਹਨਾਂ ਨੂੰ ਸਮਝ ਹੋ ਜੇ ਉਹ ਦ્વੈਤ ਭਾਵ 'ਚ ਨਹੀਂ ਲੱਗਦੇ, ਦੇਵੀ ਦੇਵਤਿਆਂ ਦੀ ਉਪਾਸਨਾ ਨਹੀਂ ਕਰਦੇ ਹਨ, ਕੋ ਹੁੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਦੀ।
ਮੂਲ ਲਾਗੇ ਸੇ ਜਨ ਪਰਵਾਣ।
ਜਿਹੜੇ ਮੂਲ ਰੂਪ ਨਾਮ ਹੈ, ਮੁੱਢ ਜੋ ਪਰਮੇਸ਼ਰ ਦਾ ਨਾਮ ਹੈ, ਇਸ ਵਿੱਚ ਲੱਗੇ ਉਹ ਪ੍ਰਮਾਣ ਨੀਕ ਹਨ। ਮੁੱਢ ਜਨਮ ਤੋਂ ਲਾ ਕੇ ਜਿਹੜੇ ਭਜਨ ਬੰਦਗੀ 'ਚ ਲੱਗੇ ਹੈ ਉਹ ਪ੍ਰਮਾਣ ਨੀਕ ਹਨ। ਮੂਲ ਰੂਪ ਜੋ ਪਰਮੇਸ਼ਰ ਹੈ ਉਸ ਵਿੱਚ ਜਿਹੜੇ ਲੱਗੇ ਉਹ ਪ੍ਰਮਾਣ ਨੀਕ ਹਨ।
ਅਨਦਿਨ ਰਾਮ ਨਾਮ ਜਪ ਹਿਰਦੈ।
ਰਾਮ ਨਾਮ ਦੇ ਤਾਂ ਹੀ ਰਾਤ ਨੇ ਹਿਰਦੇ ਨਾਲ ਜਪਦੇ ਆ ਰਾਤ ਨੇ।
ਗੁਰ ਸਬਦੀ ਹਰ ਏਕੋ ਜਾਣ।
ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਇੱਕੋ ਹੀ ਹਰੀ ਸਾਰਿਆਂ 'ਚ ਉਹਨਾਂ ਨੂੰ ਜਾਣਿਆ ਹੈ।
ਰਹਾਉ ਡਾਲੀ ਲਾਗੈ ਨਿਹਫਲ ਜਾਏ।
ਜਿਹੜੇ ਭਾਈ ਮੁੱਢ ਨੂੰ ਛੱਡ ਕੇ ਡਾਲੀਆਂ ਨੂੰ ਚਿੰਬੜਦੇ ਹੈ, ਉਹਨਾਂ ਨੂੰ ਨਿਸਫਲ ਜਾਂਦਾ ਜੋ ਕੋ ਕਰਦੇ ਹੈ। ਡਾਲੀਆਂ ਦੀ ਬ੍ਰਹਮਪਾਤੀ ਵਿਸ਼ਨ ਡਾਰੀ ਫੂਲ ਸ਼ੰਕਰ ਦੇਵ ਵਿਸ਼ਨੂੰ ਆਦਿਕ ਜਿਹੜੇ ਡਾਲੀਆਂ ਦੀ ਨਿਆਈ ਹੈ, ਜਿਹੜੇ ਦੇਵੀ ਦੇਵਤਿਆਂ ਦੀ ਉਪਾਸਨਾ ਕਰਦੇ ਉਹ ਡਾਲੀਆਂ ਦੀ ਪੂਜਾ ਕਰਦੇ ਹੈ। ਸੋ ਇਸ ਪ੍ਰਕਾਰ ਡਾਲੀ ਲੱਗਾ, ਜਿਹੜਾ ਦੇਵੀ ਦੇਵਤਿਆਂ ਦੀ ਉਪਾਸਨਾ ਡਾਲੀਆਂ 'ਚ ਲੱਗਦਾ ਹੈ, ਉਹਦੀ ਜਿਹੜੀ ਸੇਵਾ ਕੀਤੀ ਸਾਰੀ ਨਿਸਫਲ ਜਾਂਦੀ ਹੈ, ਮੁਕਤ ਨਹੀਂ ਕੋਈ ਕਰ ਸਕਦਾ।
ਅੰਧੀ ਕੰਮੀ ਅੰਧ ਸਜਾਏ।
ਅੰਧਤਾਈ ਵਾਲੇ ਕੰਮ ਪੱਥਰਾਂ ਦੀ ਪੂਜਾ ਕਰਨੀ, ਅੰਧੀ ਉਹਨਾਂ ਨੂੰ ਸਜ਼ਾ ਮਿਲਦੀ, ਫਿਰ ਪੱਥਰ ਹੀ ਹੱਥ 'ਚ ਫੜਾ ਦਿੰਦਾ ਵੀ ਲੈ ਸਾਹਿਬ ਇਹਦੀ ਪੂਜਾ ਕਰਦਾ ਰਿਹਾ। ਸੋ ਇਸ ਪ੍ਰਕਾਰ ਅੰਧਿਆਂ ਜਾਂ ਪੱਥਰ ਦੀ ਜੂਨ 'ਚ ਪਾ ਦਿੰਦਾ। ਇਸ ਪ੍ਰਕਾਰ ਅਗਿਆਨੀਆਂ ਨੂੰ ਉਹਦੇ ਕੰਮਾਂ ਕਰਨੇ ਕਰਕੇ ਅੰਧਤਾਈ ਦੀ, ਅਗਿਆਨਤਾਈ ਦੀ ਸਜ਼ਾ ਮਿਲਦੀ ਅੰਨੇ ਮੂੰਹ।
ਮਨਮੁਖ ਅੰਧਾ ਠੌਰ ਨਾ ਪਾਏ।
ਜਿਹੜਾ ਮਨਮੁਖ ਗਿਆਨੀ ਹੈ ਉਹ ਪਰਲੋਕ 'ਚ ਥਾਂ ਨਹੀਂ ਪਾਉਂਦਾ ਹੈ। ਇਹ ਲੋਕ 'ਚ ਵੀ ਮਨੁੱਖਾ ਜਨਮ ਰੂਪੀ ਥਾਂ ਨਹੀਂ ਫੇਰ ਪ੍ਰਾਪਤ ਹੁੰਦਾ। ਸਤਸੰਗਤ ਵਿੱਚ ਚਿੱਤ ਦਾ ਜਿਹੜਾ ਠਹਿਰਨਾ ਹੈ, ਤੁਰੀਆ ਪਦ ਵਿੱਚ ਇਸ ਹੋਣਾ, ਇਹ ਥਾਂ ਨਹੀਂ ਪਾ ਸਕਦਾ ਗਿਆਨੀ।
ਬਿਸ਼ਟਾ ਕਾ ਕੀੜਾ ਬਿਸ਼ਟਾ ਮਾਹਿ ਪਚਾਏ।
ਜਿਸ ਪ੍ਰਕਾਰ ਮੈਲੇ ਦਾ ਜਿਹੜਾ ਕੀੜਾ ਉਹ ਮੈਲੇ ਵਿੱਚ ਹੀ ਪਚਿਆ ਰਹਿੰਦਾ, ਸੜਿਆ ਰਹਿੰਦਾ ਹੈ, ਇਸੇ ਪ੍ਰਕਾਰ ਵਿਸ਼ਿਆਂ ਰੂਪੀ ਬਿਸ਼ਟਾ ਦੇ ਮਾਤਾ ਦੇ ਗਰਭ ਦੇ ਕੀੜੇ ਹੈ, ਤੇ ਇੱਥੇ ਭਾਈ ਵਿਸ਼ਿਆਂ ਦੇ ਵਿੱਚ ਹੀ ਪਚੇ ਰਹਿੰਦੇ, ਸੜੇ ਰਹਿੰਦੇ ਹਨ।
ਗੁਰ ਕੀ ਗੁਰ ਕੀ ਸੇਵਾ ਸਦਾ ਸੁਖ ਪਾਏ।
ਸਤਿਗੁਰੂ ਸਾਹਿਬ ਦੀ ਜਿਹੜਾ ਸੇਵਾ ਟਹਿਲ ਕਰੇ ਉਹ ਸਦਾ ਰਹਿਣ ਵਾਲਾ ਸੁਖ ਆਤਮ ਆਨੰਦ ਨੂੰ ਪਾ ਸਕਦਾ ਹੈ।
ਸੰਤ ਸੰਗਤ ਮਿਲ ਹਰ ਗੁਣ ਗਾਏ।
ਮਹਾਤਮਾ ਦੀ ਸੰਗਤ ਮਿਲ ਕਰਕੇ ਜੇ ਹਰੀ ਦੇ ਗੁਣਾਂ ਨੂੰ ਗਾਉਣਾ ਕਰੇ।
ਨਾਮੇ ਨਾਮ ਕਰੇ ਵਿਚਾਰ।
ਨਾਮ ਪਰਮੇਸ਼ਰ ਦੇ ਦਾਈ, ਨਾਮ ਜੋ ਪ੍ਰਸਿੱਧ ਹੈ, ਨਾਮੀ ਦਾ ਨਾਮ ਉਸ ਦਾ ਹੀ ਵਿਚਾਰ ਕਰੇ, ਉਸੇ ਦਾ ਚਿੰਤਨ ਕਰੇ।
ਆਪ ਤਰੈ ਕੁਲ ਉਧਰਨ ਹਾਰ।
ਆਪ ਵੀ ਉਹ ਮੁਕਤ ਹੋ ਜਾਂਦਾ ਹੈ, ਉਹਦੀਆਂ ਕੁਲਾਂ ਵੀ ਉਹਦੀ ਸੰਗਤ ਕਰਕੇ ਉਹਦੇ ਵਾਲੀਆਂ ਬਣ ਜਾਂਦੀਆਂ, ਕੁਲਾਂ ਦਾ ਵੀ ਉਧਾਰ ਕਰ ਲੈਂਦਾ ਹੈ।
ਗੁਰ ਕੀ ਬਾਣੀ ਨਾਮ ਵਜਾਏ।
ਗੁਰਾਂ ਦੀ ਬਾਣੀ ਕਰਕੇ ਨਾਮ ਨੂੰ ਪ੍ਰਗਟ ਕਰੇ। ਸ੍ਰੀ ਗੁਰੂ ਸਾਹਿਬ ਜੀ ਦੀ ਅੰਮ੍ਰਿਤ ਰੂਪ ਬਾਣੀ ਦੁਆਰਾ ਨਾਮ ਹਿਰਦੇ 'ਚ ਪ੍ਰਗਟ ਕਰੇ, ਐਸਾ ਜਾਪ ਕਰੇ।
ਨਾਨਕ ਮਹਿਲ ਸ਼ਬਦ ਘਰ ਪਾਏ।
ਇਉਂ ਗੁਰਾਂ ਦੇ ਸ਼ਬਦ ਕਰਕੇ ਮਹੱਲ ਸਰੂਪ ਨੂੰ ਘਰ ਸਰੀਰ ਦੇ ਵਿੱਚ ਹੁੰਦਾ ਹੋਇਆ ਹੀ ਘਰ ਹਿਰਦੇ ਵਿੱਚੋਂ ਹੀ ਮਹੱਲ ਸਰੂਪ ਨੂੰ ਤੁਰੀਆ ਪਦ ਨੂੰ ਪਾ ਲਵੇ।
ਗੁਰਮਤਿ ਸਤ ਸਰ ਹਰ ਜਲ ਨਹਾਇਆ।
ਜਿਨ੍ਹਾਂ ਨੇ ਗੁਰਮਤਿ ਨੂੰ ਸੱਤ ਸਮਝਿਆ, ਇਹ ਸੱਚਾ ਸਰੋਵਰ ਹੈ, ਸਤ ਸੰਤੋਖ ਆਦਿਕਾਂ ਦਾ ਸਰੋਵਰ ਹੈ ਗੁਰੂ ਸਾਹਿਬ ਦੀ ਗੁਰਮਤਿ ਹੈ ਜਿਹੜੀ, ਤੇ ਹਰੀ ਦਾ ਨਾਮ ਜਲ ਹੈ। ਸੁਣਿਆ ਮੰਨਿਆ ਮਨ ਕੀਤਾ ਭਾਵ ਇਹ ਇਸ਼ਨਾਨ ਕੀਤਾ ਹੈ ਜਿਨ੍ਹਾਂ ਨੇ।
ਦੁਰਮਤ ਮੈਲ ਸਭ ਦੁਰਤ ਗਵਾਇਆ।
ਉਹਨਾਂ ਨੇ ਖੋਟੀ ਮਾਦੀ ਮੈਲ ਨੂੰ ਦੁਰਮਤ ਮੈਲ ਨਾਲ ਉਤਰੇ ਕਿਉਂ ਤੀਰਥ ਨਹਾਈਐ। ਖੋਟੀ ਮਾਦੀ ਮੈਲ ਨੂੰ ਤੇ ਸਾਰੇ ਦੁਰਤ ਦੁਐਤ ਵਿੱਚ ਜਿਸ ਕਰਕੇ ਪ੍ਰੀਤੀ ਹੋਵੇ ਉਹ ਪਾਪ, ਸਾਰਿਆਂ ਪਾਪਾਂ ਨੂੰ, ਖੋਟੀ ਮਾਦੀ ਮੈਲ ਨੂੰ, ਸ਼ਰਾਬ ਪੀਣੀ, ਪਰਾਏ ਘਰ ਨੂੰ ਤੱਕਣਾ, ਇਹ ਦੁਰਮਤ ਹੈ। ਇਸ ਮੈਲ ਨੂੰ ਵੀ ਗਵਾ ਲਿਆ ਤੇ ਦੁਰਤ ਪਾਪਾਂ ਨੂੰ ਵੀ ਸਾਰਿਆਂ ਨੂੰ ਗਵਾ ਲਿਆ ਹੈ ਉਹਨਾਂ ਨੇ।
ਆਸਾ ਮਹੱਲਾ ਤੀਜਾ। ਮਨਮੁਖ ਮਰਹਿ ਮਰ ਮਰਨ ਵਿਗਾੜ ਹੈ।
ਇਹ ਭਾਈ ਮਨਮੁਖ ਜਦੋਂ ਮਰਦੇ ਹੈ, ਉਹ ਆਪ ਤਾਂ ਮਰ ਜਾਂਦੇ ਹੈ, ਹੋਰ ਆਪ ਦੇ ਮਰਨ ਨੂੰ ਵਿਗਾੜ ਜਾਂਦੇ ਹੈ। ਜਿਸ ਆਦਮੀ ਦੇ ਮਰਨ ਤੋਂ ਸਾਧ ਸੰਗਤ ਜੀ ਖੂਨ ਹੋਣ ਤੋਂ ਕਈ ਕੈਦ ਹੋ ਜਾਣ ਤੇ ਕਈਆਂ ਨੂੰ ਫਾਂਸੀ ਦਿੱਤੀ ਜਾਵੇ, ਕਈਆਂ ਨੂੰ ਇਸੇ ਪ੍ਰਕਾਰ ਕਾਲੇ ਪਾਣੀ ਦਿੱਤੇ ਜਾਣ, ਉਹ ਆਪ ਮਰ ਜਾਂਦੇ ਹੈ। ਮਰ ਕੇ ਮਰਨਾ ਹੀ ਵਿਗਾੜ ਜਾਂਦੇ ਹਨ, ਹੋਰਨਾਂ ਨੂੰ ਵੀ ਕੈਦ ਪਾ ਜਾਣਾ, ਆਪ ਵੀ ਮਰ ਜਾਣਾ, ਇਹ ਮਰਨਾ ਵਿਗਾੜਨਾ ਹੈ। ਇਸੇ ਪ੍ਰਕਾਰ ਮਨਮੁਖ ਲੋਕ ਜਿਹੜੇ ਹੈ ਉਹ ਆਪ ਕਾਮ ਕ੍ਰੋਧ ਦੇ ਮਾਰੇ ਹੋਏ ਮਰਦੇ ਹੈ, ਮਰ ਕੇ ਆਪਦੇ ਮਰਨ ਨੂੰ ਸੁਧਾਰਦੇ ਨਹੀਂ। ਜਿਹਦੇ ਮਰਨ ਮਗਰੋਂ ਭਜਨ ਹੋਵੇ, Kirtan ਹੋਵੇ, Simran ਹੋਵੇ, ਉਹਦਾ ਮਰਨ ਸੁਧਰਿਆ ਜਾਣਿਆ ਜਾਂਦਾ ਹੈ। ਮਨੁੱਖ ਮਰ ਕਰਕੇ ਪਰਮੇਸ਼ਰ ਦੇ Simran ਭਜਨ ਤੋਂ ਬਗੈਰ ਆਪ ਤਾਂ ਮਰ ਜਾਂਦੇ ਹੈ, ਹੋਰਨਾਂ ਦੇ ਵੀ ਮਰਨ ਨੂੰ ਵਿਗਾੜ ਜਾਂਦੇ ਹਨ।
ਦੂਜੈ ਭਾਇ ਆਤਮ ਸੰਘਾਰਹਿ।
ਉਹ ਕੀ ਕਰਦੇ? ਖੁਦਕਸ਼ੀ ਕਰਕੇ ਮਾਰ ਜਾਂਦੇ, ਮਰ ਜਾਂਦੇ ਹੈ। ਕਹਿੰਦੇ ਦ્વੈਤ ਭਾਵ ਵਿੱਚ ਕਿ ਆਤਮ ਨੇ ਆਪਣੇ ਆਪ ਨੂੰ ਸੰਘਾਰ ਲੈਂਦੇ ਹੈ। ਆਪਨ ਕਟਾਰੀ ਆਪਸ ਕੋ ਮਾਰੀ, ਮਨ ਆਪਣੇ ਕੀਨੋ ਫਾਟ। ਦ્વੈਤ ਭਾਵ ਜਿਹੜੇ ਲੱਗੇ ਹੋਏ ਹੈ, ਜਿਹੜਾ ਆਦਮੀ ਆਤਮਘਾਤੀ ਜਗਤ ਕਸਾਈ ਮੰਨਿਆ, ਜਿਹੜਾ ਖੁਦਕਸ਼ੀ ਕਰਕੇ ਮਰ ਜੇ, ਜਿਹਾ ਜਿਹਾ ਸਾਰੀ ਦੁਨੀਆ ਨੂੰ ਮਾਰਨ ਦਾ ਪਾਪ, ਜਿਹਾ ਜਿਹਾ ਆਪ ਖੁਦਕਸ਼ੀ ਕਰਕੇ ਮਰ ਗਿਆ, ਇੰਨਾ ਪਾਪ ਹੈ ਆਤਮਘਾਤ ਕਰਨ ਵਾਲੇ ਆਦਮੀ ਨੂੰ, ਜਿਹੜੇ ਖੁਦਕਸ਼ੀ ਕਰਕੇ ਮਰ ਜਾਂਦੇ ਹਨਗੇ। ਸੋ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਦੂਜੈ ਭਾਇ ਆਤਮ ਸੰਘਾਰਹਿ।
ਇਉਂ ਜਿਹੜਾ ਆਤਮਘਾਤੀ ਆਦਮੀ ਹੈ, ਦ્વੈਤ ਭਾਵ ਕਰਕੇ ਉਹ ਸਾਰੇ ਸੰਸਾਰ ਦੇ ਮਾਰਨ ਦਾ ਪਾਪ ਆਪਦੇ ਗਲ ਲੈਂਦਾ ਹੈ। ਇਉਂ ਆਤਮ ਖੁਦਕਸ਼ੀ ਕਰਕੇ ਜਿਹੜੇ ਮਰ ਜਾਂਦੇ ਹੈ, ਦ્વੈਤ ਭਾਵ 'ਚ ਪਏ ਹੋਏ, ਕਿਸੇ ਨੂੰ ਗੁੱਸੇ ਖਾ ਕੇ ਗੁੱਸਾ ਖਾ ਕੇ ਫੀਮ ਖਾ ਲਈ, ਕਿਸੇ ਨੂੰ ਲੜ ਕੇ ਭਰਾ ਨਾਲ ਮਰ ਗਿਆ, ਕੋਈ ਔਰਤ ਤੋਂ ਦੁਖੀ ਹੋ ਕੇ ਮਰ ਗਿਆ, ਇਉਂ ਖੁਦਕਸ਼ੀ ਕਰਕੇ ਜਿਹੜੇ ਆਪਣੇ ਆਪ ਨੂੰ ਸੰਘਾਰਦੇ ਹੈ, ਉਹ ਦ્વੈਤ ਭਾਵ ਦੇ ਵਿੱਚ ਲੱਗੇ ਹੋਏ ਹਨ।
ਮੇਰਾ ਮੇਰਾ ਕਰ ਕਰ ਵਿਗੁਤਾ।
ਇਹ ਮੇਰਾ ਪੁੱਤਰ ਹੈ, ਮੇਰੀ ਧੀ ਹੈ, ਮੇਰੀ ਜਾਇਦਾਦ ਹੈ, ਮੇਰਾ ਪਦਾਰਥ ਹੈ, ਇਉਂ ਕਰ ਕਰਕੇ ਮਹਾਰਾਜ ਕਹਿੰਦੇ ਬਗੁੱਤਾ ਖਰਾਬ ਹੁੰਦਾ ਹੈ।
ਮੇਰਾ ਮੇਰਾ ਕਰ ਕਰ ਵਿਗੂਤਾ।
ਮੇਰਾ ਪਦਾਰਥ ਹੈ, ਮੇਰਾ ਇਹ ਧਨ ਹੈ, ਮੇਰੀ ਦੌਲਤ ਹੈ, ਇਉਂ ਕਰਕੇ ਬਗੂਤਾ ਖਰਾਬ ਹੁੰਦਾ ਹੈ।
ਆਤਮ ਨਾ ਚੀਨੈ ਭਰਮੈ ਭਰਮੈ ਵਿੱਚ ਸੂਤਾ।
ਆਤਮ ਜੋ ਬ੍ਰਹਮ ਆਤਮਾ ਸਾਰਿਆਂ ਦਾ ਆਪਣਾ ਆ ਸਰਵ ਉਸੇ ਤਮ ਅਤਸੈ ਕਰਕੇ ਪ੍ਰਾਪਤ ਰੂਪ ਜੋ ਹੈ, ਤਮ ਅਗਿਆਨ ਦੇ ਹਨੇਰੇ ਤੋਂ ਆ ਰਹਿਤ ਹੈ, ਜੋ ਅਗਿਆਨ ਦਾ ਵੀ ਪ੍ਰਕਾਸ਼ਕ ਹੈ, ਸਮਾਨ ਚੇਤਨ ਹੈ, ਉਸ ਆਪਣੇ ਆਪ ਨੂੰ ਨਹੀਂ ਜਾਣਦਾ, ਭਰਮ ਵਿੱਚ ਪੈ ਕੇ ਸੁੱਤਾ ਪਿਆ ਹੈ।
ਮਰ ਮੋਇਆ ਸਬਦੇ ਮਰ ਜਾਏ।
ਸਾਧ ਸੰਗਤ ਜੀ, ਮਰ ਮੋਇਆ ਸਬਦੇ ਮਰ ਜਾਏ। ਜਿਹੜਾ ਸ਼ਬਦ ਕਰਕੇ ਜੀਵਤ ਭਾਵ ਤੋਂ ਮਰ ਜਾਵੇ ਨਾ, ਉਹਦਾ ਮਰ ਕੌਣ ਆ? ਮਾਰਨ ਵਾਲਾ ਕਾਲ ਹੀ ਮਰ ਜਾਂਦਾ, ਉਹਦਾ ਜਮ ਮਰ ਜਾਂਦਾ ਹੈ। ਜਿਹੜਾ ਸ਼ਬਦ ਕਰਕੇ ਜੀਵਤ ਭਾਵ ਤੋਂ ਮਰ ਜਾਵੇ, ਮਰ ਮੋਇਆ। ਜਿਹੜਾ ਸਾਰਿਆਂ ਨੂੰ ਮਾਰਨ ਵਾਲਾ ਉਹਦਾ ਮੋਇਆ ਮਰ ਗਿਆ, ਉਹ ਕਾਲ ਮਰ ਗਿਆ ਉਹਨਾਂ ਦਾ। ਜਿਹੜਾ ਸ਼ਬਦ ਕਰਕੇ ਜੀਵਤ ਭਾਵ ਤੋਂ ਮਰ ਜਾਂਦਾ, ਜਿਉਂਦਾ ਹੀ ਔਗਣਾਂ ਨੂੰ ਛੱਡ ਦੇਵੇ। ਜਿਸ ਪ੍ਰਕਾਰ ਕੋਈ ਆਦਮੀ ਸ਼ਰਾਬੀ ਸ਼ਰਾਬ ਛੱਡ ਦੇਵੇ, ਉਹਦੇ ਪਿਆਰੇ ਨਵਾਲਿਆਂ ਦੇ ਸਾਂਝੀ ਕਹਿੰਦੇ ਉਹ ਸ਼ਰਾਬ ਨਹੀਂ ਪੀਣੀ, ਕਹਿੰਦੇ ਮੈਂ ਤਾਂ ਵੀ ਛੱਡਤੀ। ਕਹਿੰਦੇ ਚੰਗਾ ਮਰ ਗਿਆ ਸਾਡੇ ਵੱਲੋਂ ਹੁਣ, ਹਾਂ ਕਿ ਮਰ ਗਿਆ ਹੀ ਮੈਨੂੰ ਸਮਝੋ। ਇਸ ਪ੍ਰਕਾਰ ਔਗਣ ਛੱਡਣ ਦਾ ਨਾਮ ਮਰਨਾ ਹੈ। ਸੋ ਮਹਾਰਾਜ ਸਾਹਿਬ ਕਹਿੰਦੇ ਸ਼ਬਦ ਕਰਕੇ ਜਿਹੜਾ ਔਗਣਾਂ ਵੱਲੋਂ ਮਰ ਜਾਵੇ, ਉਹਦਾ ਮਾਰਨ ਵਾਲਾ ਕਾਲ ਵੀ ਮਰ ਗਿਆ ਹੈ। ਮੌਤ ਜਮ ਆਦਿ ਸਭ ਨਾਸ ਹੋ ਜਾਂਦੇ ਉਸਦੇ।
ਉਸਤਤ ਨਿੰਦਾ ਗੁਰ ਸਮ ਜਾਣਾਈ।
ਕੋਈ ਉਸਤਤੀ ਕਰੀ ਜਾਵੇ, ਕੋਈ ਨਿੰਦਿਆ ਕਰੀ ਜਾਵੇ, ਇੱਕੋ ਜਿਹੇ ਰਹਿਣਾ। ਉਸਤਤ ਕਰਨ ਵਾਲੇ ਤੇ ਖੁਸ਼ ਨਹੀਂ ਹੋਣਾ, ਨਿੰਦਿਆ ਕਰਨ ਵਾਲੇ ਤੇ ਘਬਰਾਉਣਾ ਨਹੀਂ, ਇੱਕੋ ਜਿਹੀ ਬਿਰਤੀ ਰੱਖਣੀ ਹੈ।
ਇਸ ਜੁਗ ਮਹਿ ਲਾਹਾ ਹਰ ਜਪ ਲੈ ਜਾਏ।
ਇਉਂ ਮਹਾਰਾਜ ਦਾ ਜਾਪ ਕਰੇ, ਉਸ ਤੇ ਨਿੰਦਿਆ ਦੇ ਖਿਆਲ 'ਚ ਨਾ ਪਵੇ ਅਤੇ ਹਰੀ ਦਾ ਨਾਮ ਜਪ ਕੇ ਜਗ ਚੋਂ ਲਾਹਾ ਲੈ ਕੇ ਜਾਵੇ ਮਨੁੱਖਾ ਜਨਮ ਦਾ।
ਰਹਾਉ ਨਾਮ ਵਿਹੂਣ ਗਰਭ ਗਲ ਜਾਏ।
ਜਿਹੜੇ ਮਹਾਰਾਜ ਦੇ ਨਾਮ ਤੋਂ ਬਿਨਾਂ ਉਹ ਗਰਭ 'ਚ ਹੀ ਮਾਤਾ ਵਿੱਚ ਗਲ ਜਾਂਦੇ ਹਨ, ਬੱਚੇ ਸੜ ਜਾਂਦੇ ਹਨ।
ਬਿਰਥਾ ਜਨਮ ਦੂਜੈ ਲੋਭਾਏ।
ਜਿਹੜੇ ਦੂਜੇ ਪਾਸੇ ਲੱਗੇ ਉਹਨਾਂ ਦਾ ਜਨਮ ਇਸ ਪ੍ਰਕਾਰ ਨਿਸਫਲ ਹੈ, ਗਰਭ ਦੇ ਵਿੱਚ ਗਲ ਜਾਣ ਦੀ ਨਿਆਈ।
ਨਾਮ ਵਿਹੂਣੀ ਦੁਖ ਜਲੈ ਸਵਾਈ।
ਨਾਮ ਤੋਂ ਬਿਨਾਂ ਜਿਹੜੀ ਸ੍ਰਿਸ਼ਟੀ ਹੈ ਉਹ ਜੰਮਣ ਮਰਨ ਦੇ ਦੁੱਖ 'ਚ ਹੀ ਸਵਾਈ ਸਾਰੀ ਜਲ ਰਹੀ ਹੈ, ਸੜ ਰਹੀ ਹੈ।
ਸਤਿਗੁਰ ਪੂਰੈ ਬੂਝ ਬੁਝਾਈ।
ਇਹ ਸਿੱਖਿਆ ਵੀ ਹੋਰ ਕਿਸੇ ਨਹੀਂ ਦੱਸੀ। ਪੂਰਨ ਸਤਿਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਜੀ ਨੇ ਬੂਝ ਇਹ ਸਿੱਖਿਆ ਬੁਝਾਉਣਾ ਕੀਤੀ, ਸਮਝਾਉਣਾ ਕੀਤੀ ਹੈ।
ਮਨ ਚੰਚਲ ਬਹੁ ਚੋਟਾਂ ਖਾਏ।
ਇਹ ਮਨ ਭਾਈ ਔਗਣਾ ਕਰਕੇ ਚੰਚਲ ਰਹਿੰਦਾ ਹੈ, ਇਸ ਕਰਕੇ ਇੱਥੇ ਕਾਮ ਕ੍ਰੋਧ ਦੀਆਂ ਤੇ ਰਾਜਦੰਡ ਆਦਿਕਾਂ ਦੀਆਂ, ਅੰਤ ਨੂੰ ਜਮਾਂ ਦੀਆਂ ਬਹੁਤ ਸਾਰੀਆਂ ਦੁਨੀਆ ਦੀਆਂ ਤਰਕਾਂ ਰੂਪ ਚੋਟਾਂ, ਜਮਾਂ ਦੀਆਂ ਸੱਟਾਂ ਰੂਪ ਚੋਟਾਂ ਖਾਂਦਾ ਹੈ।
ਏਥੋਂ ਛੁਟਕਿਆ ਠੌਰ ਨਾ ਪਾਏ।
ਇਹ ਮਨੁੱਖਾ ਜਨਮ ਨੂੰ ਮਿਲਿਆ ਸੀ, ਵਾਹਿਗੁਰੂ ਨੇ ਆਪ ਦੇ ਮਿਲਣ ਵਾਸਤੇ ਦਿੱਤਾ ਸੀ। ਇਸ ਮਨੁੱਖਾ ਜਨਮ ਤੋਂ ਛੁੱਟ ਗਿਆ, ਇਹ ਮਨੁੱਖਾ ਜਦੋਂ ਗੁਜ਼ਰ ਗਿਆ ਫਿਰ ਇਹਨੂੰ ਥਾਂ ਨੂੰ ਥਾਂ ਨਹੀਂ, ਮਨੁੱਖਾ ਦੇ ਫੇਰ ਨਹੀਂ ਮਿਲਣੀ। ਚੁਰਾਸੀ ਲੱਖ ਜੂਨ ਚ ਭਰਦਾ ਫਿਰੂ, ਦਰਗਾਹ ਵਿੱਚ ਇਹਨੂੰ ਥਾਂ ਨਹੀਂ ਠਹਿਰਨ ਨੂੰ ਮਿਲੇਗਾ।
ਗਰਭ ਜੂਨ ਵਿਸ਼ਟਾ ਕਾ ਵਾਸ।
ਹੋਰ ਕੀ ਦਸੀਏ, ਮਾਤਾ ਦੇ ਗਰਭ ਜੂਨੀ ਦੁਆਰਾ ਪਵੇਗਾ, ਵਿਸ਼ਟਾ ਵਿੱਚ ਵਾਸਾ ਹੋਵੇਗਾ ਇਸ ਦਾ।
ਤਿਤ ਘਰ ਮਨਮੁਖ ਕਰੇ ਨਿਵਾਸ।
ਮਨਮੁਖ ਇਹ ਘਰਾਂ ਵਿੱਚ ਜੂਨਾਂ ਵਿੱਚ ਭਰਮਦਾ ਫਿਰਦਾ ਰਹਿੰਦਾ ਹੈ। ਮਾਤਾ ਦੇ ਗਰਭ ਦੀ ਜੂਨ ਚੋਂ ਨਿਕਲ ਕੇ ਇੱਥੇ ਵਿਸ਼ਿਆਂ ਰੂਪੀ ਵਿਸ਼ਟਾ 'ਚ ਵਾਸਾ ਹੈ ਤੇ ਨਰਕ ਰੂਪੀ ਵਿਸ਼ਟਾ 'ਚ ਵਾਸਾ ਹੋਵੇਗਾ। ਇਹ ਹੈ ਜਿਹੜਾ ਮਨਮੁਖ ਦਾ ਨਰਕ ਵਿੱਚ ਕਿਰਤ ਘਣਾ ਕਾ ਥਾਨ, ਸੋ ਇਹੋ ਜਿਹੇ ਥਾਂ ਦੇ ਵਿੱਚ ਮਨਮੁਖਾਂ ਦਾ ਨਿਵਾਸ ਹੁੰਦਾ ਹੈ।
ਆਪਣੇ ਸਤਿਗੁਰ ਕਉ ਸਦਾ ਬਲ ਜਾਈ।
ਅਸੀਂ ਤਾਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਸੈਂਕੜੇ ਵਾਰੀ ਬਲਿਹਾਰ ਜਾਂਦੇ ਹਾਂ,
ਗੁਰਮੁਖ ਜੋਤੀ ਜੋਤ ਮਿਲਾਈ।
ਜਿਨ੍ਹਾਂ ਸਤਿਗੁਰਾਂ ਨੂੰ ਗੁਰਮੁਖਾਂ ਨੂੰ ਜੋਤੀ ਸਰੂਪ ਦੇ ਵਿੱਚ ਆਪਦੀ ਜੋਤ ਵਿੱਚ ਜੋਤੀ ਜੋਤ ਹੈ ਤੇ ਆਨੰਦ ਰੂਪ ਹੈ, ਜੋਤ ਪਰਤਕ ਜੋਤ ਜਿਹੜੀ ਹੈ ਗੁਰਮੁਖਾਂ ਦੀ ਉਸ ਵਾਹਿਗੁਰੂ ਚ ਮਿਲਾਤੀ ਹੈ।
ਨਿਰਮਲ ਬਾਣੀ ਨਿਜ ਘਰ ਵਾਸਾ।
ਉਜਲ ਅੰਮ੍ਰਿਤ ਰੂਪ ਬਾਣੀ ਦੁਆਰਾ ਨਿਸਰੂਪ ਰੂਪੀ ਘਰ ਚ ਸੱਚ ਸਰੂਪ ਵਿੱਚ ਵਾਸਾ ਹੁੰਦਾ ਹੈ।
ਨਾਨਕ ਹਉਮੈ ਮਾਰੇ ਸਦਾ ਉਦਾਸਾ।
ਜਿਹੜਾ ਮਹਾਰਾਜ ਸਾਹਿਬ ਕਹਿੰਦੇ ਦੇਹ ਦੀ ਹਉਮੈ ਨੂੰ ਮਾਰ ਲਵੇ, ਉਹ ਸਦਾ ਉਦਾਸ ਰਹਿੰਦਾ ਹੈ, ਜਿੱਥੇ ਵੀ ਉਹ ਪਰਾਮ ਹੀ ਹੈ, ਉਹ ਉਹ ਬੰਧਨਾਂ 'ਚ ਨਹੀਂ ਹੈ, ਮਹਾਰਾਜ ਕਹਿੰਦੇ ਹਨ।
ਆਸਾ ਮਹੱਲਾ ਤੀਜਾ। ਲਾਲੈ ਆਪਣੀ ਜਾਤ ਗਵਾਈ।
ਸੱਚੇ ਪਾਤਸ਼ਾਹ ਸੇਵਕ ਕਿਹਾ ਜਿਹਾ ਹੋ ਸਕਦਾ ਹੈ? ਤਾਂ ਸਤਿਗੁਰੂ ਜੀ ਫਰਮਾਉਂਦੇ ਹਨ,
ਲਾਲੈ ਆਪਣੀ ਜਾਤ ਗਵਾਈ।
ਇਹ ਭਾਈ ਲਾਲਾ ਨਾਮ ਦਾਸ ਦਾ ਹੁੰਦਾ ਹੈ। ਦਾਸ ਸੇਵਕ ਉਹ ਹੈ ਮਹਾਰਾਜ ਦਾ ਜਿਸ ਨੇ ਆਪਣੀ ਜਾਤ ਦਾ ਮਾਨ ਗਵਾ ਦਿੱਤਾ ਹੈ। ਉਹ ਸੱਚੇ ਪਾਤਸ਼ਾਹ ਦੇ ਲਾਲੇ ਗੋਲੇ ਹੈ, ਦਾਸਾਂ ਦੇ ਦਾਸ ਹਨ ਉਹ।
ਤਨ ਮਨ
ਲਾਲਾ ਪਿਆਰੇ ਗੋਲੇ ਹਨ ਉਹ ਮਹਾਰਾਜ ਦੇ, ਜਿਨ੍ਹਾਂ ਜਾਤੀ ਮਾਨ ਆਪਣਾ ਗਵਾ ਦਿੱਤਾ ਹੈ।
ਤਨ ਮਨ ਅਰਪੇ ਸਤਿਗੁਰ ਸਰਣਾਈ।
ਤਨ ਤੇ ਮਨ ਨੂੰ ਗੁਰੂ ਸਾਹਿਬ ਦੀ ਸ਼ਰਨ ਵਿੱਚ ਜਿਨ੍ਹਾਂ ਨੇ ਅਰਪਤਾ ਲਾ ਦਿੱਤਾ ਹੈ,
ਹਿਰਦੈ ਨਾਮ ਵੱਡੀ ਵਡਿਆਈ।
ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸ ਗਿਆ, ਇਹ ਬਹੁਤ ਵੱਡੀ ਵਡਿਆਈ ਉਹਨਾਂ ਦੀ। ਮਹਾਰਾਜ ਨੇ ਕਿਹਾ ਉਹ ਸਭ ਤੇ ਉੱਚਾ, ਸਭ ਤੇ ਸੁੱਚਾ, ਜਾਂ ਕੇ ਹਿਰਦੇ ਵਸਿਆ ਹਰ ਪੁਰਖ ਭਗਵਾਨ। ਉਸ ਦੇ ਬਰਾਬਰ ਮਹਾਰਾਜ ਸਾਹਿਬ ਜੀ ਨੇ ਕਿਹਾ ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ। ਪੰਡਤ ਕੋਈ ਕਿੱਡਾ ਵਿਦਵਾਨ ਹੋਵੇ, ਕੋਈ ਸੂਰਮਾ ਕਿੱਡਾ ਬਹਾਦਰ ਹੋਵੇ, ਛਤਰਪਤ ਚੱਕਰਵਰਤੀ ਪਾਤਸ਼ਾਹ ਹੋਵੇ, ਵਾਹਿਗੁਰੂ ਦੇ ਭਗਤ ਦੇ ਬਰਾਬਰ ਕੋਈ ਵੀ ਨਹੀਂ ਹੋ ਸਕਦਾ। ਇਸ ਕਰਕੇ ਹਿਰਦੇ 'ਚ ਨਾਮ ਵਸਣੇ ਕਰਕੇ ਬਹੁਤ ਵੱਡੀ ਵਡਿਆਈ ਉਹਨਾਂ ਦੀ ਹੋ ਗਈ ਹੈ।
ਸਦਾ ਪ੍ਰੀਤਮ ਪ੍ਰਭ ਹੋਏ ਸਖਾਈ।
ਸਦਾ ਉਹ ਪ੍ਰੀਤਮ ਵਾਹਿਗੁਰੂ ਹੈ, ਜਿਨ੍ਹਾਂ ਨੂੰ ਸਦਾ ਪ੍ਰੀਤਮ ਪਿਆਰੇ ਸਤਿਗੁਰੂ ਹੈ, ਉਹਨਾਂ ਦੇ ਤਾਈਂ ਮਹਾਰਾਜ ਸਾਹਿਬ ਉਹਨਾਂ ਦੇ ਸਖਾ ਮਿੱਤਰ ਹੁੰਦੇ, ਸਹਾਇਕ ਹੁੰਦੇ ਲੋਕ ਪਰਲੋਕ ਵਿੱਚ।
ਪ੍ਰਭ ਹੋਏ ਸਖਾਈ। ਸੋ ਲਾਲਾ ਜੀਵਤ ਮਰੈ,
ਉਹ ਭਾਈ ਲਾਲਾ ਸੇਵਕ ਹੈ ਮਹਾਰਾਜ ਦਾ, ਜੀਵਤ ਭਾਵ ਤੋਂ ਮਰਦਾ ਹੈ।
ਸੋਗ ਹਰਖ ਦੋਏ ਸਮ ਕਰ ਜਾਣੈ।
ਜੇ ਪਦਾਰਥ ਵਿਛੜ ਜੇ ਸੋਗ ਨਾ ਕਰੇ, ਜੇ ਪਦਾਰਥ ਆ ਜੇ ਖੁਸ਼ ਨਾ ਹੋਵੇ, ਦੋਹਾਂ 'ਚ ਸਮਾਨ ਬਿਰਤੀ ਕਰਕੇ ਜਿਹੜਾ ਜਾਣੇ।
ਗੁਰ ਪ੍ਰਸਾਦੀ ਸ਼ਬਦ ਉਧਰੈ।
ਇਉਂ ਗੁਰਾਂ ਦੀ ਕਿਰਪਾ ਕਰਕੇ ਸ਼ਬਦ ਦੇ ਕਮਾਈ ਕਰਕੇ ਉਹ ਉਧਰ ਜਾਂਦਾ, ਸੰਸਾਰ ਤੋਂ ਮੁਕਤ ਹੋ ਜਾਂਦਾ ਹੈ।
ਰਹਾਉ। ਕਰਨੀ ਕਾਰ ਧੁਰਹੁ ਫੁਰਮਾਈ।
ਇਹ ਭਗਤੀ ਦੀ ਜਿਹੜੀ ਕਾਰ ਕਮਾਉਣੀ ਹੈ, ਧੁਰੋਂ ਆਦਿ ਤੋਂ ਹੀ ਪਰਮੇਸ਼ਰ ਨੇ ਇਹ ਆਗਿਆ ਕੀਤੀ, ਫਰਮਾਉਣਾ ਕੀਤੀ ਹੈ।
ਬਿਨ ਸ਼ਬਦੈ ਕੋ ਥਾਇ ਨਾ ਪਾਈ।
ਜਿਹੜਾ ਸ਼ਬਦ ਦੀ ਕਮਾਈ ਨਹੀਂ ਨਾ ਕਰੇਗਾ, ਕੋਈ ਸੱਚਖੰਡ 'ਚ ਥਾਂ ਨਹੀਂ ਪਾਵੇਗਾ। ਅਤੇ ਸਤ ਸਰੂਪ ਰੂਪੀ ਥਾਂ ਨੂੰ, ਤੁਰਿਆ ਪਦ ਰੂਪੀ ਥਾਂ ਨੂੰ ਵੀ ਸ਼ਬਦ ਗੁਰਾਂ ਦੇ ਦੀ ਕਮਾਈ ਕਰੀ ਤੋਂ ਬਗੈਰ ਨਹੀਂ ਕੋਈ ਵੀ ਪਾ ਸਕੇਗਾ।
ਕਰਨੀ ਕੀਰਤ ਨਾਮ ਵਸਾਈ।
ਹੇ ਭਾਈ, Kirtan ਭਗਤੀ ਜਿਹੜੀ ਕਰਨੀ ਹੈ ਨਾ, ਵਾਹਿਗੁਰੂ ਦਾ ਜਸ ਕਰਨਾ ਹੈ, ਇਹ ਕਮਾਈ ਕਰੇ, ਕਰਨੀ ਭਗਤੀ ਕਰੇ, ਪਰਮੇਸ਼ਰ ਦਾ Kirtan ਕਰੇ, ਨਾਮ ਨੂੰ ਮਨ 'ਚ ਵਸਾਉਣਾ ਕਰੇ, ਇਹ ਆਗਿਆ ਹੈ। ਇਸ ਇਹ ਸ਼ਬਦ ਨੂੰ ਮਨ 'ਚ ਵਸਾਵੇ ਤਾਂ ਟਿਕਾ ਹੁੰਦਾ ਹੈ।
ਆਪੇ ਦੇਵੈ ਢਿੱਲ ਨਾ ਪਾਈ।
ਆਪ ਹੀ ਜਿਨ੍ਹਾਂ ਨੂੰ ਮਹਾਰਾਜ ਨਾਮ ਦੀ ਦਾਤ ਦੇ ਦਿੰਦਾ ਹੈ, ਉਹਨੂੰ ਪ੍ਰਾਪਤ ਹੋਣ ਵਿੱਚ ਢਿੱਲ ਨਹੀਂ ਪੈਂਦੀ, ਝੱਟ ਪ੍ਰਾਪਤ ਹੋ ਜਾਂਦੀ ਹੈ ਮੁਕਤੀ ਆਦਿ ਗੁਣ ਵੀ।
ਮਨਮੁਖ ਭਰਮ ਭੁੱਲੈ ਸੰਸਾਰ।
ਜਿਹੜੇ ਮਨਮੁਖ ਲੋਕ ਆ, ਉਹ ਸੰਸਾਰ ਦੇ ਪਦਾਰਥਾਂ ਦੇ ਵਿੱਚ ਭਰਮ 'ਚ ਭੁੱਲੇ ਆ ਸੱਚੇ ਮੰਨ
ਬਿਨ ਰਾਸੀ ਕੂੜਾ ਕਰੇ ਵਾਪਾਰ।
ਉਹਨਾਂ ਦੇ ਕੋਲੇ ਸਰਧਾ ਰੂਪੀ ਰਾਸ ਪੂੰਜੀ ਨਹੀਂ ਹੈ। ਸਰਧਾ ਤੋਂ ਹੀਣੇ ਲੋਕ ਝੂਠਾ ਵਪਾਰ ਕਰਦੇ ਹੈ, ਉਹ ਦੇਵੀ ਦੇਵਤਿਆਂ ਦੀ ਉਪਾਸਨਾ ਕਰਦੇ ਰਹਿੰਦੇ ਹਨਗੇ।
ਬਿਨ ਰਾਸੀ ਵਖਰ ਪੱਲੇ ਨਾ ਪਾਏ।
ਜਿਨ੍ਹਾਂ ਕੋਲੇ ਸਰਧਾ ਰੂਪੀ ਰਾਸ ਹੈ ਨਹੀਂ, ਉਹਨੂੰ ਵਖਰ ਲਾਭਦਾਇਕ ਪਰਮੇਸ਼ਰ ਦਾ ਨਾਮ ਹਿਰਦੇ ਰੂਪੀ ਪੱਲੇ 'ਚ ਨਹੀਂ ਕਿਤੋਂ ਵੀ ਪ੍ਰਾਪਤ ਹੋ ਸਕਦਾ।
ਮਨਮੁਖ ਭੁੱਲਾ ਜਨਮ ਗਵਾਏ।
ਜਿਹੜੇ ਮਨਮੁਖ ਲੋਕ ਹੈ, ਆਪਣੇ ਜਨਮ ਨੂੰ ਵਿਸ਼ਿਆਂ 'ਚ ਗੁਆ ਲਿਆ ਹੈ ਤੇ ਵਾਹਿਗੁਰੂ ਵੱਲੋਂ ਭੁੱਲ ਚੁੱਕੇ ਹਨ ਅਗਿਆਨ ਹੋਣੇ ਤੇ।
ਸਤਿਗੁਰ ਸੇਵੇ ਸੋ ਲਾਲਾ ਹੋਏ।
ਮਹਾਰਾਜ ਤੋਂ ਭੁੱਲਣੇ ਕਰਕੇ ਸਾਰਾ ਜਨਮ ਗਵਾ ਲਿਆ। ਜਿਹੜਾ ਸਤਿਗੁਰੂ ਸਾਹਿਬ ਦਾ ਸੇਵਨ ਕਰਦਾ, ਉਹ ਲਾਲਾ ਸੇਵਕ ਹੁੰਦਾ ਹੈ।
ਊਤਮ ਜਾਤੀ ਊਤਮ ਸੋਏ।
ਉਹਦੀ ਸਾਰਿਆਂ ਚੋਂ ਜਾਤੀ ਉੱਤਮ ਅਚੁੱਤ ਕੁਲ ਵਾਲਾ ਹੈ ਤੇ ਉੱਤਮ ਉਹਦੀ ਸੋਭਾ ਹੈ ਲੋਕ ਪਰਲੋਕ ਵਿੱਚ।
ਗੁਰ ਪੌੜੀ ਸਭ ਦੂ ਉੱਚਾ ਹੋਏ।
ਗੁਰੂ ਸਾਹਿਬ ਦੀ ਜਿਹੜੀ ਪੌੜੀ ਹੈ ਨਾ ਭਗਤੀ ਦੀ, ਜਿਹੜਾ ਇਸ 'ਚ ਚੜ੍ਹਦਾ ਹੈ ਉਹ ਸਭ ਤੋਂ ਉੱਚਾ ਹੋ ਜਾਂਦਾ ਹੈ।
ਨਾਨਕ ਨਾਮ ਵਡਾਈ ਹੋਏ।
ਸਤਿਗੁਰੂ ਜੀ ਕਹਿੰਦੇ ਹਨ, ਨਾਮ ਕਰਕੇ ਵਡਿਆਈ ਪ੍ਰਾਪਤ ਹੁੰਦੀ ਉਸ ਪਿਆਰੇ ਦੇ ਤਾਈਂ। ਉਹ ਜਾਣਦੇ ਕਿ ਨਾਮ ਦੀ ਵਡਿਆਈ ਹੈ, ਆਪ ਨਹੀਂ ਕੁਝ ਬਣਦੇ ਹੰਕਾਰ ਨਾਲ।